ਹੋਰ ਕਿਵੇਂ ਆ ਗੁਰਮੀਤ?
ਠੀਕ ਹੈ ਬਾਈ, ਬਹੁਤ ਵਧੀਆ।
ਯਾਰ ਤੇਰਾ ਮੁੱਛਲ ਬੜਾ ਘੈਂਟ ਖੜਾ ਹੈਗਾ, ਕਿਹੜੀ ਕੰਪਨੀ ਦਾ ਬੀਜ ਆ?
ਇਹ ਹੈਗਾ ਬਾਈ Star Agri seed ਮੁੱਛਲ ਚੌਦਾਂ ਸੌ ਇੱਕ।
ਅੱਛਾ, Star Agri seed ਦਾ ਮੁੱਛਲ ਚੌਦਾਂ ਸੌ ਇੱਕ।
ਹਾਂ,
ਤੇ ਤੂੰ Star Agri seeds ਦਾ ਮੁੱਛਲ ਚੌਦਾਂ ਸੌ ਇੱਕ ਹੀ ਕਿਉਂ ਲਾਇਆ? ਇਹੋ ਜਿਹੀ ਕਿਹੜੀ ਵਿਸ਼ੇਸ਼ਤਾ ਇਹਦੇ ਵਿੱਚ?
ਬਸ ਪਹਿਲਾਂ ਇਹਨਾਂ ਇਸ ਕੰਪਨੀ ਨੇ ਮੰਨ ਲਓ ਵੀ ਜਵਾਰ ਜੂਰ ਲਿਆ ਕੇ ਬੀਜਦੇ ਰਹੇ ਹਾਂ, ਉਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਿਆ ਸੀਗਾ, ਜਿਹਦਾ ਕਰਕੇ ਮੰਨ ਲਓ ਵੀ ਇਹ ਲਾ ਕੇ ਦੇਖਿਆ ਪਹਿਲੀ ਵਾਰ।
ਅੱਛਾ, ਪਹਿਲਾਂ ਜਵਾਰ ਬੀਜੀ ਸੀ।
ਹਾਂ,
ਅੱਛਾ, ਫਿਰ ਤੁਸੀਂ ਇਹ ਜਦੋਂ ਬੀਜ ਲਾਇਆ, ਇਹ 'ਚ ਕੀ ਵਿਸ਼ੇਸ਼ਤਾ ਇਹੋ ਜਿਹੀ ਯਾਰ, ਕਾਹਤੋਂ ਲਾਇਆ?
ਇਹਦੇ 'ਚ ਇੱਕ ਤਾਂ ਵੀਰੇ ਮਿਕਸਿੰਗ ਹੈ ਨਹੀਂ ਮੰਨ ਲਓ ਜਮਾਂ ਵੀ, ਤੇ ਨਾ ਹੀ ਇਹਦੇ 'ਚ ਕੋਈ ਝੰਡੇ ਰੋਗ ਦੀ ਜ਼ਿਆਦਾ ਦਿੱਕਤ ਆਈ ਹੈ। ਮੰਨ ਲਓ ਪੰਜ ਛੇ ਸਾਲ ਹੋ ਗਏ ਸਾਨੂੰ basmati ਲਾਉਂਦਿਆਂ ਨੂੰ, ਜਿਹਦੇ 'ਚ ਸਭ ਤੋਂ ਵੱਧ ਮੰਨ ਲਓ ਵੀ ਐਤਕੀ ਘੱਟ ਦੇਖਣ ਨੂੰ ਮਿਕਸਿੰਗ ਤੇ ਉਹਦੀ ਝੰਡੇ ਰੋਗ ਦੀ ਸਮੱਸਿਆ ਸਾਨੂੰ ਮਿਲੀ।
ਠੀਕ ਹੈ, ਮੈਨੂੰ ਵੀ ਇਹਦੇ ਵਿੱਚ ਝੰਡਾ ਰੋਗ ਬਿਲਕੁਲ ਨਜ਼ਰ ਆ ਰਿਹਾ। ਮਿਕਸਿੰਗ ਦੀ ਗੱਲ ਕੀਤੀ ਹੈ, ਕਿਤੇ ਤੁਸੀਂ ਪਹਿਲਾਂ ਬੂਟੇ ਕਢਾਏ ਤਾਂ ਨਹੀਂ?
ਆਏ ਸਾਲ ਹੀ ਕੱਢਦੇ ਸੀਗੇ ਇਦੋਂ ਪਹਿਲਾਂ, ਨਾ ਇਸ ਵਾਰ ਨਹੀਂ ਕਢਾਏ।
ਇਸ ਵਾਰ ਨਹੀਂ ਕਢਾਏ? ਯਾਰ ਤਾਂ ਕਮਾਲ ਹੀ ਹੋ ਗਈ, basmati ਦੀ ਖੇਤੀ ਕਰਦੇ ਨੂੰ ਛੇ ਸਾਲ ਹੋ ਗਏ।
ਉਹ ਸੇਮ ਹੀ ਖੇਤ ਹੈ, ਛੇ ਸਾਲਾਂ ਤੋਂ ਇਸੇ ਖੇਤ 'ਚ ਮੰਨ ਲਓ basmati ਲੱਗਦੀ ਹੈ।
ਪਹਿਲਾਂ ਝੰਡਾ ਰੋਗ ਆਉਂਦਾ ਸੀ?
ਆਉਂਦਾ ਸੀ, ਆਉਂਦੀ ਸੀ, ਇਸ ਵਾਰ ਨਹੀਂ ਆਈ।
ਪਹਿਲਾਂ ਮਿਕਸਿੰਗ ਆਉਂਦੀ ਸੀ? ਇਸ ਵਾਰ ਨਹੀਂ ਆਈ। ਤੇ ਹੈਰਾਨ ਜੇ ਨਹੀਂ ਹੋਏ ਯਾਰ ਇਸ ਵਾਰ ਵੀ ਛੇ ਸਾਲ ਹੋ ਗਏ ਸਾਡੇ basmati ਲੱਗਦੇ ਨੂੰ ਤੇ ਇਹਦੇ ਵਿੱਚ ਝੰਡਾ ਰੋਗ ਆਉਣਾ ਚਾਹੀਦਾ ਸੀਗਾ?
ਨਹੀਂ, ਸਾਨੂੰ ਤਾਂ ਬਹੁਤ ਤਸੱਲੀ ਹੋਈ ਹੈ Star Agri seeds ਦਾ ਬੀਜ ਬੀਜ ਕੇ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ।
ਠੀਕ ਹੈ, ਤਾਂ ਦੋਸਤੋ Star Agri seeds ਦਾ ਜਿਹੜਾ ਮੁੱਛਲ ਚੌਦਾਂ ਸੌ ਇੱਕ ਆ, ਇਹਦੇ ਵਿੱਚ ਝੰਡਾ ਰੋਗ ਕਿਉਂ ਨਹੀਂ ਆਇਆ? ਕਿਉਂਕਿ ਜਿਹੜਾ ਝੰਡਾ ਰੋਗ ਆ ਉਹ ਬੀਜ ਰਾਹੀਂ ਫੈਲਦਾ ਗਾ। ਜੇਕਰ ਚੰਗੀ ਫਰਮ ਦਾ ਬੀਜ ਹੋਊਗਾ, ਚੰਗੀ ਕੁਆਲਿਟੀ ਦਾ ਬੀਜ ਹੋਊਗਾ, ਤਾਂ ਉਹਦੇ ਵਿੱਚ ਮਿਕਸਿੰਗ ਵੀ ਘੱਟ ਹੋਊਗੀ, ਜਿਵੇਂ ਕਿ ਆਪਣਾ ਗੁਰਮੀਤ ਸਿੰਘ ਦੱਸ ਰਿਹਾ, ਤੇ ਉਹਦੇ ਵਿੱਚ ਝੰਡਾ ਰੋਗ ਵੀ ਨਾ ਮਾਤਰ ਆਊਗਾ, ਘੱਟ ਆਊਗਾ। ਨਾਲੇ ਇਸ ਵਾਰ ਤਾਂ ਝੰਡਾ ਰੋਗ ਮੁੱਛਲ ਚੌਦਾਂ ਸੌ ਇੱਕ ਦੇ ਵਿੱਚ ਆਈ ਬਹੁਤ ਆ, ਪਰੰਤੂ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਆਇਆ। ਕੋਈ ਐਕਸਟਰਾ ਦਵਾਈ ਕੀਤੀ ਹੋਵੇ, ਸਪਰੇਅ ਕੀਤੀ ਹੋਵੇ?
ਨਹੀਂ, ਨਾਰਮਲੀ ਸਾਰੀਆਂ ਜਿਹੜੀਆਂ ਇਸ ਸਾਲ ਵਰਤਦੇ ਸੀ ਉਹੀ ਹੈ।
ਅੱਛਾ, ਜਿਹੜੇ ਇਸ ਸਾਲ ਵਰਤਦੇ ਸੀ ਉਹੀ ਕੀਤੀਆਂ।
ਹਾਂ,
ਠੀਕ ਹੈ, ਤਾਂ ਇਹ ਮੇਨ ਕਾਰਨ ਆ ਝੰਡਾ ਰੋਗ ਨਾ ਆਉਣ ਦਾ। ਦੂਜੀ ਸਭ ਤੋਂ ਵੱਡੀ ਵਿਸ਼ੇਸ਼ਤਾ Star Agri seeds ਵਾਲੇ ਮੁੱਛਲ ਚੌਦਾਂ ਸੌ ਇੱਕ ਦੇ ਵਿੱਚ ਕੀ ਆ ਕਿ ਇਹਦੇ ਵਿੱਚ ਮਿਕਸਿੰਗ ਹੈ ਨਹੀਂ ਯਾਰ। ਕਿੰਨੀ ਕੁ ਜ਼ਿਆਦਾ ਮਿਕਸਿੰਗ ਲੱਗੀ ਤੁਹਾਨੂੰ ਹੁਣ ਤੱਕ?
ਕੋਈ ਇੱਕ ਦੋ ਪਰਸੈਂਟ ਵੀ ਨਹੀਂ ਕਹਿ ਸਕਦੇ ਆਪਾਂ, ਸਾਨੂੰ ਤਾਂ ਜਮਾਂ ਜ਼ੀਰੋ ਰਿਜ਼ਲਟ।
ਯਾਨੀ ਕਿ ਸੌ ਪਰਸੈਂਟ ਪਿਓਰਟੀ ਹੈ।
ਹਾਂ, ਪਿਓਰਟੀ ਹੈ,
ਪਹਿਲੀ ਵਾਰ ਇਹੋ ਜਿਹਾ ਬੀਜ ਮਿਲਿਆ ਤੁਹਾਨੂੰ?
ਪਹਿਲੀ ਵਾਰੀ।
ਠੀਕ ਹੈ, ਹੁਣ ਜਦੋਂ ਮਿਕਸਿੰਗ ਘੱਟ ਹੋਈ ਤਾਂ ਆਪਣਾ ਝਾੜ ਆਟੋਮੈਟਿਕ ਹੀ ਵੱਧ ਜਾਊਗਾ। ਮਿਕਸਿੰਗ ਘੱਟ ਹੋਈ ਤਾਂ ਆਪਣੇ ਝੋਨੇ ਦਾ ਰੇਟ ਆ ਉਹ ਆਟੋਮੈਟਿਕ ਹੀ ਸਭ ਤੋਂ ਜ਼ਿਆਦਾ ਆਊਗਾ। ਮਿਕਸਿੰਗ ਘੱਟ ਹੋਈ ਤਾਂ ਝੋਨੇ ਦੇ ਜਿਹੜੇ ਆਪਣੇ ਮੁੱਛਲ ਚੌਸੇ ਦੇ ਦਾਣੇ ਆ ਮੋਟੇ ਤੇ ਭਾਰੇ ਹੋਣਗੇ, ਚਮਕਦਾਰ ਹੋਣਗੇ, ਵਪਾਰੀ ਦੂਰੋਂ ਭੱਜਿਆ ਆਊਗਾ। ਤੁਹਾਨੂੰ ਕੀ ਲੱਗਦਾ ਦਾਣੇ ਵੇਖ ਕੇ?
ਦਾਣੇ ਦਾ ਰੰਗ ਵਧੀਆ, ਮੰਨ ਲਓ ਦਾਣੇ ਦੀ ਮੰਨ ਲਓ ਕੁਆਲਿਟੀ ਵਧੀਆ ਲੱਗਦੀ ਹੈ ਦੂਜੇ ਪਹਿਲਾਂ ਵਾਲੇ ਸਾਲਾਂ ਨਾਲੋਂ।
ਠੀਕ ਹੈ, ਇਸ ਤੋਂ ਇਲਾਵਾ ਇਸ Star Agri seeds ਦੇ ਮੁੱਛਲ ਚੌਸੇ ਇੱਕ ਦੇ ਵਿੱਚ ਕੋਈ ਹੋਰ ਬਿਮਾਰੀ ਆਈ ਹੋਵੇ?
ਨਹੀਂ, ਕੋਈ ਬਿਮਾਰੀ ਨਹੀਂ ਆਈ। ਮੰਨ ਲਓ ਆਮ ਅੱਗੇ ਦਿੱਕਤ ਆ ਜਾਂਦੀ ਬੂਟੇ ਸੁੱਕਣ ਦੀ, ਉਹ ਵੀ ਨਹੀਂ ਆਈ, ਜਾਂ ਝੰਡੇ ਰੋਗ ਦੀ ਵੱਧ ਆਉਂਦੀ ਸੀਗੀ, ਉਹ ਵੀ ਨਹੀਂ ਆਈ, ਮੈਕਸਿੰਗ ਵੀ ਨਹੀਂ ਆਈ।
ਠੀਕ ਹੈ, ਉਹ ਵੀ ਨਹੀਂ ਆਈ, ਮਿਕਸਿੰਗ ਵੀ ਨਹੀਂ ਆਈ, ਕੋਈ ਨੈਕ ਬਲਾਸਟ ਵਗੈਰਾ?
ਨਾ ਨਾ, ਸਭ ਸਾਰਾ ਕੁਛ
ਸਪਰੇਆਂ ਉਹੀ ਕੀਤੀਆਂ ਜਿਹੜੀਆਂ ਪਹਿਲਾਂ ਕਰਦੇ ਸੀ?
ਸਪਰੇਆਂ ਉਹੀ ਆ, ਮੰਨ ਲਓ ਵੀ ਜਿੰਨਾ ਕੁ ਸਾਡੇ ਕੋਲੇ ਤਜਰਬਾ ਉਹੀ ਹਿਸਾਬ ਨਾਲ ਕਰੀ ਜਾਂਦੇ ਹਾਂ, ਤੇ ਐਤਕੀ ਕੋਈ
ਕੁਛ ਵੀ ਬਹੁਤ ਵਧੀਆ ਲੱਗਿਆ?
ਨਾ, ਨਵਾਂ ਕੁਛ ਨਹੀਂ ਕਰਿਆ ਐਤਕੀ।
ਠੀਕ ਹੈ, ਨਵਾਂ ਕੁਛ ਨਹੀਂ ਕੀਤਾ।
ਹਾਂ।
ਅੱਛਾ, ਤਾਂ ਦੋਸਤੋ ਜਿਹੜਾ ਇਹ ਕਿਸਾਨ ਆ ਸਰਦਾਰ ਗੁਰਮੀਤ ਸਿੰਘ ਜੀ, ਮੇਰੇ ਪਿੰਡ ਦਾ ਗਾ, ਮੇਰਾ ਪਿੰਡ ਅਕਾਲ ਚੜਾਣੀ ਆ ਤੇ ਮੇਰੇ ਆਪਦੇ ਪਿੰਡ ਦੇ ਵਿੱਚ ਇਸ ਵਾਰ ਸਟਾਰ ਐਗਰੀ ਸੀਡ ਵਾਲੇ ਦਾ ਮੁੱਛਲ ਚੌਸ ਇੱਕ ਬਹੁਤ ਲੱਗਿਆਗਾ। ਬਾਕੀ ਤੁਹਾਡੇ ਖੇਤਾਂ ਵਿੱਚ ਹੋਰ ਕਿਹੜਾ ਬੀਜ ਲੱਗਿਆ Star Agri seed ਦਾ?
Star Agri seed ਦਾ ਜੀ ਸਾਡੇ ਲੱਗਿਆ ਸਤਾਰਾਂ ਅਠਾਰਾਂ ਲੱਗਿਆ ਹੋਇਆ, ਉਹ ਵੀ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ।
ਅੱਛਾ, ਉਹਦੇ ਵਿੱਚ ਕੋਈ ਮਿਕਸਿੰਗ?
ਨਾ, ਬਿਲਕੁਲ ਹੀ ਜ਼ੀਰੋ ਹੈ।
ਅੱਛਾ, ਤੇ ਇਸ ਵਾਰ ਤਾਂ ਗੋਭ ਦੀ ਸੁੰਡੀ ਬਹੁਤ ਆਈ ਇਹਦੇ ਵਿੱਚ,
ਉਹਦੇ 'ਚ ਗੋਭ ਦੀ ਸੁੰਡੀ ਵੀ ਹੈ ਜ਼ੀਰੋ ਪਰਸੈਂਟ ਹੀ ਮੰਨ ਲਓ, ਹੈ ਨਹੀਂ।
ਹੈ ਨਹੀਂ? ਠੀਕ ਹੈ, ਤੁਹਾਡੇ ਕਹਿਣ ਦਾ ਮਤਲਬ ਕਿ ਇਹਨਾਂ ਦੇ ਸਾਰੇ ਬੀਜ ਹੀ ਬਹੁਤ ਜ਼ਿਆਦਾ ਵਧੀਆ।
ਸਾਡੇ ਪਹਿਲਾ ਤਜਰਬਾ ਸੀਗਾ ਸਾਡਾ, ਅਸੀਂ ਜਵਾਰ ਬੀਜਦੇ ਸਟਾਰ ਐਗਰੀ ਸੀਡ ਦੀ, ਤੇ ਉਸ ਤੋਂ ਬਾਅਦ ਮੰਨ ਲਓ ਆ ਸਤਾਰਾਂ ਅਠਾਰਾਂ ਤੇ ਮੁੱਛਲ ਚੌਦਾਂ ਸੌ ਇੱਕ ਬੀਜਿਆ, ਜਿਹਦੇ ਬੀਜਣ ਤੋਂ ਬਾਅਦ ਸਾਡਾ ਮੰਨ ਲਓ ਵਿਸ਼ਵਾਸ ਹੋਰ ਵੀ ਵੱਧ ਗਿਆ ਕੰਪਨੀ ਦੇ।
ਹੂੰ, ਠੀਕ ਹੈ, ਤੁਸੀਂ ਆਪਣੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਸਟਾਰ ਐਗਰੀ ਸੀਡ ਦਾ ਬੀਜ ਲਾਓ, ਬਹੁਤ ਵਧੀਆ ਮੰਨ ਲਓ ਇਹਨਾਂ ਦਾ ਰਿਜ਼ਲਟ ਮਿਲਦਾ ਆਪਾਂ ਨੂੰ।
ਠੀਕ ਹੈ, ਤੁਹਾਨੂੰ ਮੁੱਛਲ ਚੌ ਸੌ ਇੱਕ ਦੇ ਲਾ ਕੇ ਖੁਸ਼ ਹੋ?
ਹਾਂ, ਪੂਰੇ ਖੁਸ਼, ਪੂਰੇ।
ਪੂਰੇ ਬਾਗੋ ਬਾਗ? ਠੀਕ ਹੈ, ਤਾਂ ਦੋਸਤੋ ਜੇਕਰ ਤੁਸੀਂ ਕੁਝ ਵੀ ਪੁੱਛਣਾ ਹੋਵੇ ਤਾਂ ਮੇਰੇ ਤੋਂ ਵੀ ਪੁੱਛ ਸਕਦੇ ਹੋ, ਸਰਦਾਰ ਗੁਰਮੀਤ ਸਿੰਘ ਤੋਂ ਵੀ ਪੁੱਛ ਸਕਦੇ ਹੋ। ਮੇਰਾ ਪਿੰਡ ਅਕਾਲ ਚਰਾਣੀ ਹੈ ਤੇ ਇਹ ਪਿੰਡ ਦੇ ਵਿੱਚ ਆ ਕੇ ਤੁਸੀਂ ਇਹ ਵੈਰਾਈਟੀ ਦੇਖ ਵੀ ਸਕਦੇ ਹੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।